ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਤੁਹਾਡਾ ਸਵਾਗਤ ਹੈ ਜੀ ਆਪਣੇ YouTube channel Job Alert by Aman ਤੇ। ਦੋਸਤੋ, ਅੱਜ ਦਾ ਨੋਟੀਫਿਕੇਸ਼ਨ B S F ਵੱਲੋਂ ਆਇਆ ਜੀ। ਇਹਦੇ ਵਿੱਚ ਸਪੋਰਟਸ ਕੋਟੇ ਵਿੱਚ ਭਰਤੀ ਰਹਿਣ ਵਾਲੀ ਹੈ ਜੀ, ਬਾਰਡਰ ਸਿਕਿਉਰਿਟੀ ਫੋਰਸ ਦੇ ਵਿੱਚ। ਇਹਦੇ ਵਿੱਚ ਜੋ ਪੋਸਟਾਂ ਹਨ ਜੀ, ਉਹ ਦੋ ਸੌ ਇਕਤਾਲੀ ਹਨ ਜੀ। ਮੁੰਡੇ ਤੇ ਕੁੜੀਆਂ ਦੋਨੇ ਹੀ ਇਸ ਪੋਸਟ ਨੂੰ ਭਰ ਸਕਦੇ ਹਨ ਜੀ। ਦੋਸਤੋ, ਇਸ ਪੋਸਟ ਦੀ ਤੁਸੀਂ ਸਾਰੀ ਜਾਣਕਾਰੀ ਲੈਣੀ ਹੈ ਤਾਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣਾ ਜੀ। ਬਹੁਤ ਹੀ ਵਧੀਆ ਮੌਕਾ ਆ ਚੁੱਕਿਆ ਜੀ, ਬਹੁਤ ਹੀ ਵਧੀਆ ਭਰਤੀ ਆਈ ਹੈ ਇਹ। ਦੋਸਤੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਰਿਕੁਐਸਟ ਹੈ, ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਐਂਡ ਲਾਈਕ ਜ਼ਰੂਰ ਕਰ ਦਿਓ ਜੀ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਅਤੇ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਕੇ ਛੱਡ ਦੇਣਾ ਜੀ, ਤਾਂ ਜੋ ਆਉਣ ਵਾਲੀਆਂ video job related, government job, private job, ਕਿਸੇ ਵੀ ਜੋਬ ਸੰਬੰਧੀ ਨੋਟੀਫਿਕੇਸ਼ਨ ਨੂੰ ਤੁਸੀਂ ਸਭ ਤੋਂ ਪਹਿਲਾਂ ਪ੍ਰਾਪਤ ਕਰ ਸਕੋ ਅਤੇ ਤੁਸੀਂ ਸਮਾਂ ਰਹਿੰਦੇ ਪੋਸਟ ਨੂੰ ਅਪਲਾਈ ਕਰ ਸਕੋ। ਅਸੀਂ ਸਾਰੀ ਵੀਡੀਓ ਦੀ ਸਹੀ ਜਾਣਕਾਰੀ ਸਾਡੇ ਚੈਨਲ ਤੇ ਪਾਉਂਦੇ ਹਾਂ ਜੀ। ਤੁਸੀਂ ਇਸ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ ਤਾਂ ਜੋ ਬੇਰੁਜ਼ਗਾਰ ਮੁੰਡੇ ਕੁੜੀਆਂ ਨੂੰ ਸਮੇਂ ਸਿਰ ਜਾਣਕਾਰੀ ਮਿਲ ਸਕੇ ਅਤੇ ਉਹ ਪੋਸਟ ਨੂੰ ਅਪਲਾਈ ਕਰ ਸਕਣ। ਤਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ। ਦੋਸਤੋ, ਸੀਮਾ ਸੁਰੱਖਿਆ ਬਲ B S F ਵੱਲੋਂ ਨੋਟੀਫਿਕੇਸ਼ਨ ਜਾਰੀ ਹੋਇਆ ਜੀ। ਭਾਰਤ ਸਰਕਾਰ B S F ਵਿੱਚ ਸਪੋਰਟਸ ਕੋਟੇ ਵਿੱਚ ਦੋ ਹਜ਼ਾਰ ਪੱਚੀ ਲਈ ਕਾਂਸਟੇਬਲ GENERAL DUTY ਵਾਸਤੇ ਅਸਾਮੀਆਂ ਦੀ ਮੰਗ ਕੀਤੀ ਜਾਂਦੀ ਹੈ ਜੀ। ਇਹ ਵਿੱਚ ਜੋ ਯੋਗ ਭਾਰਤੀ ਨਾਗਰਿਕ ਪੁਰਸ਼ ਅਤੇ ਮਹਿਲਾ ਪੈਰਾ ਦੋ ਸਾਰਣੀ ਅਨੁਸਾਰ ਸਪੋਰਟਸ ਕੋਟੇ ਵਿੱਚ ਗਰੁੱਪ ਸੀ ਵਿੱਚ ਕਾਂਸਟੇਬਲ ਦੀਆਂ GENERAL DUTY ਲਈ ਗਜ਼ਟਿਡ ਅਤੇ ਨਾਨ ਪੋਸਟਾਂ ਲਈ ਸੀਮਾ ਸੁਰੱਖਿਆ ਬਲ ਵਿੱਚ ਸਥਾਈ ਆਧਾਰ ਭਾਵ ਪੱਕੇ ਤੌਰ 'ਤੇ ਆਨਲਾਈਨ ਅਰਜ਼ੀਆਂ ਦੀ ਮੰਗ ਕੀਤੀ ਜਾਂਦੀ ਹੈ ਜੀ। ਇਹਦੇ ਵਿੱਚ ਜੋ ਡੇਟ ਹੈ ਆਨਲਾਈਨ ਅਰਜ਼ੀਆਂ ਦੀ, ਪੱਚੀ ਸੱਤ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਹੋ ਚੁੱਕੀ ਹੈ ਜੀ ਅਤੇ ਵੀਹ ਅੱਠ ਦੋ ਹਜ਼ਾਰ ਪੱਚੀ ਰਾਤ ਦੇ ਬਾਰਾਂ ਵਜੇ ਤੱਕ ਕੈਂਡੀਡੇਟ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਹਨ ਜੀ। ਜੋ ਅਸਾਮੀਆਂ ਹਨ ਜੀ, ਉਹ ਇਸ ਤਰ੍ਹਾਂ ਹਨ। ਇਹਦੇ ਵਿੱਚ ਖੇਡਾਂ ਦੇ ਵਿਸ਼ਿਆਂ ਵਿੱਚ ਦੋ ਸੌ ਇਕਤਾਲੀ ਅਸਾਮੀਆਂ ਦੀ ਮੰਗ ਕੀਤੀ ਗਈ ਹੈ ਜੀ, ਜਿਹਦੇ ਵਿੱਚ ਆਰਚਰੀ ਲਈ ਦੋ ਪੁਰਸ਼, ਮਹਿਲਾ ਇੱਕ, ਐਥਲੈਟਿਕ ਦੇ ਲਈ ਪੁਰਸ਼ ਤਿੰਨ, ਮਹਿਲਾ ਤਿੰਨ, ਬੈਡਮਿੰਟਨ ਦੇ ਲਈ ਪੁਰਸ਼ ਇੱਕ, ਮਹਿਲਾ ਦੋ, ਬਾਕਸਿੰਗ ਦੇ ਲਈ ਪੁਰਸ਼ ਚਾਰ, ਮਹਿਲਾ ਚਾਰ, ਬਾਸਕਟਬਾਲ ਦੇ ਲਈ ਗਿਆਰਾਂ ਪੁਰਸ਼ ਜੀ ਅਤੇ ਛੇ ਮਹਿਲਾ ਦੀ ਅਸਾਮੀ ਹੈ ਜੀ। ਕਰਾਸ ਕੰਟਰੀ ਦੇ ਲਈ ਪੁਰਸ਼ ਮਹਿਲਾ ਪੰਜ ਪੰਜ ਵੈਕੈਂਸੀ ਰਹਿਣ ਵਾਲੀ ਹੈ ਜੀ। ਸਾਈਕਲਿੰਗ ਦੇ ਲਈ ਪੁਰਸ਼ ਤਿੰਨ, ਮਹਿਲਾ ਤਿੰਨ ਜੀ। ਡਾਈਵਿੰਗ ਦੇ ਲਈ ਪੰਜ ਪੰਜ ਦੋਨਾਂ ਹੀ ਵੈਕੈਂਸੀਆਂ ਦੀ ਮੰਗ ਕੀਤੀ ਜਾਂਦੀ ਹੈ ਜੀ।
ਫੁੱਟਬਾਲ ਦੇ ਲਈ ਪੰਦਰਾਂ, ਮਹਿਲਾ ਦੇ ਲਈ ਦਸ, ਜਿਮਨਾਸਟਿਕ ਦੇ ਲਈ ਤਿੰਨ ਅਤੇ ਛੇ ਮਹਿਲਾ ਦੀ ਰਹਿਣ ਵਾਲੀ ਹੈ ਜੀ। ਹੈਂਡਬਾਲ ਦੇ ਲਈ ਚਾਰ ਪੁਰਸ਼ ਲਈ ਜੀ ਅਤੇ ਮਹਿਲਾ ਦੇ ਲਈ ਕੋਈ ਵੈਕੈਂਸੀ ਨਹੀਂ ਹੈ ਇਹਦੇ ਵਿੱਚ ਜੀ। ਹਾਕੀ ਦੇ ਲਈ ਦਸ ਵੈਕੈਂਸੀਆਂ ਹਨ ਪੁਰਸ਼ ਦੀਆਂ ਜੀ, ਪੰਜ ਮਹਿਲਾ ਦੀਆਂ ਰਹਿਣ ਵਾਲੀਆਂ ਹਨ। ਜੂਡੋ ਦੇ ਵਿੱਚ ਛੇ ਹੈ ਜੀ ਪੁਰਸ਼ ਦੇ ਲਈ, ਤਿੰਨ ਮਹਿਲਾ ਦੀਆਂ ਰਹਿਣ ਵਾਲੀਆਂ ਹਨ। ਉਹਦੇ ਬਾਅਦ 'ਚ ਕਰਾਟੇ ਦੇ ਵਿੱਚ ਜੀ, ਰੋਇੰਗ ਦੇ ਵਿੱਚ ਦੋ ਪੁਰਸ਼ ਦੇ ਲਈ, ਤਿੰਨ ਮਹਿਲਾ ਦੀ ਰਹਿਣ ਵਾਲੀਆਂ ਹਨ ਜੀ। ਸ਼ੂਟਿੰਗ ਦੇ ਵਿੱਚ ਸੱਤ, ਸੱਤ ਹੀ ਮਹਿਲਾ ਦੀ ਰਹਿਣ ਵਾਲੀਆਂ ਹਨ ਜੀ ਵੈਕੈਂਸੀਆਂ। ਉਦੋਂ ਤੈਰਾਕੀ ਦੇ ਵਿੱਚ ਪੰਜ ਪੰਜ ਮਹਿਲਾ ਪੁਰਸ਼ ਦੋਨਾਂ ਦੀਆਂ ਜੀ। ਟੇਬਲ ਟੈਨਿਸ ਦੇ ਵਿੱਚ ਦੋ ਦੋ ਦੋਨਾਂ ਹੀ ਰਹਿਣ ਵਾਲੀਆਂ ਜੀ ਵੈਕੈਂਸੀਆਂ। ਤਾਈਕਵਾਂਡੋ ਦੇ ਵਿੱਚ ਇੱਕ ਇੱਕ ਹੈ ਜੀ। ਵਾਲੀਬਾਲ ਦੇ ਵਿੱਚ ਅੱਠ ਪੁਰਸ਼ ਦੀਆਂ, ਛੇ ਮਹਿਲਾ ਦੀਆਂ ਜੀ। ਵਾਟਰ ਪੋਲੋ ਦੇ ਵਿੱਚ ਪੁਰਸ਼ ਦੀ ਕੋਈ ਵੈਕੈਂਸੀ ਨਹੀਂ ਹੈ ਜੀ, ਚਾਰ ਮਹਿਲਾ ਦੀਆਂ ਵੈਕੈਂਸੀਆਂ ਰਹਿਣ ਵਾਲੀਆਂ ਜੀ। ਵੇਟ ਲਿਫਟਿੰਗ ਦੇ ਵਿੱਚ ਚਾਰ ਚਾਰ ਦੋਨਾਂ ਦੀਆਂ ਅਸਾਮੀਆਂ ਰਹਿਣ ਵਾਲੀਆਂ ਜੀ। ਕੁਸ਼ਤੀ ਦੇ ਵਿੱਚ ਸੱਤ ਪੁਰਸ਼ ਦੀਆਂ ਜੀ ਅਤੇ ਤਿੰਨ ਮਹਿਲਾ ਵਾਸਤੇ ਰਹਿਣ ਵਾਲੀਆਂ ਜੀ। ਵੂਸ਼ੂ ਦੇ ਵਿੱਚ ਦੋ ਪੁਰਸ਼ ਵਾਸਤੇ ਜੀ, ਇੱਕ ਮਹਿਲਾ ਵਾਸਤੇ ਰਹਿਣ ਵਾਲੀ ਹੈ ਜੀ। ਕਬੱਡੀ ਵਿੱਚ ਚਾਰ ਪੁਰਸ਼, ਅੱਠ ਮਹਿਲਾ ਦੀਆਂ ਭਰਤੀ ਰਹਿਣ ਵਾਲੀ ਹੈ ਜੀ। ਇਹ ਟੋਟਲ ਪੋਸਟਾਂ ਦੋ ਸੌ ਇਕਤਾਲੀ ਹਨ ਜੀ, ਜਿਹਦੇ ਵਿੱਚ ਇੱਕ ਸੌ ਅਠਾਈ ਪੁਰਸ਼ ਦੀਆਂ ਅਤੇ ਇੱਕ ਸੌ ਤੇਰ੍ਹਾਂ ਮਹਿਲਾ ਦੀਆਂ ਵੈਕੈਂਸੀਆਂ ਰਹਿਣ ਵਾਲੀਆਂ ਹਨ ਜੀ। ਤਨਖਾਹ ਅਤੇ ਸਕੇਲ ਅਤੇ ਹੋਰ ਭੱਤੇ ਵਿੱਚ ਮਿਲਣਗੇ ਜੀ। ਇਹਨਾਂ ਪੋਸਟਾਂ ਨੂੰ ਤੁਸੀਂ ਔਨਲਾਈਨ ਹੀ ਅਪਲਾਈ ਕਰ ਸਕਦੇ ਹੋ ਜੀ। ਉਹਨਾਂ ਦੇ ਲਈ ਵੈਬਸਾਈਟ ਰਹਿਣ ਵਾਲੀ ਹੈ ਜੀ R E C T T dot B S F dot G O V dot in 'ਤੇ ਜਾ ਕੇ ਤੁਸੀਂ ਅਠਾਈ ਅੱਠ ਦੋ ਹਜ਼ਾਰ ਪੱਚੀ ਲਾਸਟ ਡੇਟ ਹੈ ਜੀ, ਉਦੋਂ ਤੱਕ ਇਹਨਾਂ ਅਸਾਮੀਆਂ ਨੂੰ ਤੁਸੀਂ ਅਪਲਾਈ ਕਰ ਸਕਦੇ ਹੋ ਜੀ। ਚੋਣ ਪ੍ਰਕਿਰਿਆ ਇਸ ਪ੍ਰਕਾਰ ਹੋਵੇਗੀ ਜੀ। ਸਭ ਤੋਂ ਪਹਿਲਾਂ ਡਾਕੂਮੈਂਟੇਸ਼ਨ ਹੋਵੇਗੀ, ਫਿਰ ਫਿਜ਼ੀਕਲ ਹੋਵੇਗਾ ਜੀ। ਇੱਕ ਗੱਲ ਦਾ ਧਿਆਨ ਰੱਖਣਾ ਜੀ, ਇਹਨਾਂ ਅਸਾਮੀਆਂ ਨੂੰ ਬੀਐਸਐਫ ਵੱਲੋਂ ਮੌਕੇ ਅਨੁਸਾਰ ਘਟਾਇਆ ਜਾਂ ਵਧਾਇਆ ਵੀ ਜਾ ਸਕਦਾ ਹੈ ਜੀ। ਦੋਸਤੋ, ਇਸ ਪੋਸਟ ਨੂੰ ਭਰਨ ਤੋਂ ਪਹਿਲਾਂ ਤੁਸੀਂ ਨੋਟੀਫਿਕੇਸ਼ਨ ਚੰਗੀ ਤਰ੍ਹਾਂ ਪੜ੍ਹ ਲੈਣਾ ਜੀ। ਨੋਟੀਫਿਕੇਸ਼ਨ ਸਾਡੇ WhatsApp channel 'ਤੇ ਹੈ ਜੀ। ਉੱਥੇ ਜਾ ਕੇ ਤੁਸੀਂ ਇਹਨਾਂ ਦੀ ਵੈਬਸਾਈਟ 'ਤੇ ਵੀ ਜਾ ਸਕਦੇ ਹੋ ਅਤੇ ਨੋਟੀਫਿਕੇਸ਼ਨ ਡਾਊਨਲੋਡ ਵੀ ਕਰ ਸਕਦੇ ਹੋ ਜੀ। WhatsApp channel ਦਾ ਲਿੰਕ ਵੀਡੀਓ ਡਿਸਕ੍ਰਿਪਸ਼ਨ ਵਿੱਚ ਹੈ ਜੀ। ਦੋਸਤੋ, ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ ਜੀ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।